ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ? ਆਓ ਅਸੀਂ ਅੱਜ ਪਾਠ 12 ਅੱਬੂ ਦੀਆਂ ਕੁਕੜੀਆਂ ਦੇ ਅਭਿਆਸ ਵਿੱਚੋਂ ਪ੍ਰਸ਼ਨ ਉੱਤਰ ਕਰਦੇ ਹਾਂ। ਬੱਚਿਓ, ਅਭਿਆਸ ਦੇਖੋ, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ ਪੜ੍ਹਦੇ ਹਾਂ, ਅੱਬੂ ਨੇ ਕਿੰਨੀਆਂ ਕੁਕੜੀਆਂ ਖਰੀਦੀਆਂ? ਦੱਸੋ ਫਿਰ ਪਿਆਰੇ ਬੱਚਿਓ, ਅੱਬੂ ਨੇ ਕਿੰਨੀਆਂ ਕੁਕੜੀਆਂ ਖਰੀਦੀਆਂ? ਹਾਂਜੀ, ਸ਼ਾਬਾਸ਼, ਬਿਲਕੁਲ ਸਹੀ, ਅੱਬੂ ਨੇ ਦੋ ਕੁਕੜੀਆਂ ਖਰੀਦੀਆਂ। ਅਗਲਾ ਪ੍ਰਸ਼ਨ, ਅੱਬੂ ਨੂੰ ਕੁਕੜੀਆਂ ਦਾ ਕੀ ਕਰਨਾ ਚੰਗਾ ਲੱਗਾ? ਦੱਸੋ ਦੱਸੋ। ਬਿਲਕੁਲ, ਅੱਬੂ ਨੂੰ ਕੁਕੜੀਆਂ ਦਾ ਕੁੜ-ਕੁੜ ਕਰਨਾ ਚੰਗਾ ਲੱਗਾ। ਅਗਲਾ ਪ੍ਰਸ਼ਨ ਹੈ, ਅੱਬੂ ਨੇ ਕੁਕੜੀਆਂ ਨੂੰ ਕਿੱਥੇ ਬੰਦ ਕੀਤਾ? ਦੱਸੋ ਪਿਆਰੇ ਬੱਚਿਓ, ਇਸ ਦਾ ਉੱਤਰ ਕੀ ਆਵੇਗਾ? ਹਾਂਜੀ, ਇਸ ਦਾ ਉੱਤਰ ਆਵੇਗਾ, ਅੱਬੂ ਨੇ ਕੁਕੜੀਆਂ ਨੂੰ ਖੁੱਡੇ ਵਿੱਚ ਬੰਦ ਕੀਤਾ। ਇਹ ਸੀ ਤੁਹਾਡੇ ਪ੍ਰਸ਼ਨ ਉੱਤਰ। ਪਿਆਰੇ ਬੱਚਿਓ, ਇਸ ਨੂੰ ਸੁੰਦਰ ਲਿਖਾਈ ਵਿੱਚ ਲਿਖਣਾ ਅਤੇ ਯਾਦ ਕਰਨਾ ਹੈ। ਧੰਨਵਾਦ।